ਬਟਾਲਾ ਦੇ ਕਸਬਾ ਘੁਮਾਣ ਦੇ ਵਿੱਚ ਗੈਂਗਵਾਰ ਹੋਈ ਹੈ। ਦੋ ਧਿਰਾਂ ਦੇ ਵਿਚਾਲੇ ਗੋਲੀਆਂ ਚੱਲੀਆਂ ਨੇ। ਫਾਇਰਿੰਗ ਦੇ ਵਿੱਚ ਗੋਰਾ ਬਰਿਆਰ ਨਾਮ ਦਾ ਇੱਕ ਨੌਜਵਾਨ ਹੈ ਜਿਸ ਦੀ ਮੌਤ ਦੀ ਖਬਰ ਆ ਰਹੀ ਹੈ ਔਰ ਗੋਰੇ ਦਾ ਇੱਕ ਸਾਥੀ ਹੈ ਬਿੱਲਾ ਮਡਿਆਲ, ਉਹ ਵੀ ਜ਼ਖਮੀ ਹੋਇਆ ਹੈ। ਔਰ ਗੋਰੇ ਦੀ ਡੈੱਡ ਬਾਡੀ ਲੈ ਕੇ ਬਿੱਲਾ ਫਰਾਰ ਹੋਇਆ। ਬਾਅਦ ਦੇ ਵਿੱਚ ਪੁਲਿਸ ਨੇ ਜਿਹੜੀ ਮ੍ਰਿਤਕ ਦੇਹ ਹੈ ਉਹ ਬਰਾਮਦ ਕਰ ਲਈ। ਦੂਜੀ ਧਿਰ ਦੇ ਬਦਮਾਸ਼ ਵੀ ਵਾਰਦਾਤ ਤੋਂ ਬਾਅਦ ਫਰਾਰ। ਤਾਂ ਕਾਬਲੇ ਗੌਰ ਹੈ ਕਿ ਜਦੋਂ ਇਹ ਪੂਰੀ ਗੈਂਗਵਾਰ ਹੋ ਰਹੀ ਸੀ ਤਾਂ ਕਾਰ ਦੇ ਵਿੱਚ ਬਿੱਲਾ ਔਰ ਗੋਰਾ ਦੋਵੇਂ ਸਵਾਰ ਸਨ ਤੇ ਜੋ ਜਾਣਕਾਰੀ ਹੈ ਕਿ ਗੋਰੇ ਦੇ ਗੋਲੀ ਲੱਗੀ ਤੇ ਉਸ ਤੋਂ ਬਾਅਦ ਬਿੱਲਾ ਉਸ, ਕਿਉਂਕਿ ਦੋਵੇਂ ਗੱਡੀ ਦੇ ਵਿੱਚ ਸਵਾਰ ਸੀ, ਤਾਂ ਬਿੱਲਾ ਕਾਰ ਲੈ ਕੇ ਉੱਥੋਂ ਫਰਾਰ ਹੁੰਦਾ ਹੈ ਔਰ ਗੋਰੇ ਦੀ ਬਾਡੀ ਉਸ ਗੱਡੀ ਦੇ ਵਿੱਚ ਹੀ ਮੌਜੂਦ ਸੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗੱਡੀ ਦੇ ਉੱਪਰ ਜਿਸ ਤਰੀਕੇ ਨਾਲ ਨਿਸ਼ਾਨ ਗੋਲੀਆਂ ਦੇ ਨਜ਼ਰ ਆ ਰਹੇ ਨੇ ਔਰ ਉਸ ਤੋਂ ਬਾਅਦ ਜਾ ਕੇ ਪੁਲਿਸ ਨੇ ਅੱਗੇ ਰੋਕ ਲਿਆ ਤੇ ਕਾਬਲੇ ਗੌਰ ਹੈ ਕਿ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਵੀ ਪੋਸਟਮਾਰਟਮ ਦੇ ਲਈ ਭਿਜਵਾਇਆ ਹੋਏਗਾ। ਔਰ ਦੂਜੇ ਪਾਸੇ ਜਿਹੜੇ ਦੂਜੀ ਧਿਰ ਦੇ ਬਦਮਾਸ਼ ਦੱਸੇ ਜਾ ਰਹੇ ਨੇ ਉਹ ਵਾਰਦਾਤ ਤੋਂ ਬਾਅਦ ਫਰਾਰ ਹੋ ਗਏ। ਤਾਂ ਬਿੱਲਾ ਮਡਿਆਲ ਇਹ ਵੀ ਜ਼ਖਮੀ ਹੋਇਆ। ਤਾਂ ਦੋ ਧਿਰਾਂ ਦੇ ਵਿਚਾਲੇ ਗੈਂਗਵਾਰ ਦੱਸੀ ਜਾ ਰਹੀ ਹੈ। ਹਾਲਾਂਕਿ ਕਿਹੜੀਆਂ ਗੈਂਗਸ ਦੇ ਨਾਲ ਸੰਬੰਧਿਤ ਨੇ, ਇਹਨਾਂ ਦੇ ਵਿਚਾਲੇ ਕੀ ਰੰਜਿਸ਼ ਸੀ, ਕਿਹੜੀ ਦੁਸ਼ਮਣੀ ਸੀ, ਉਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ। ਪਰ ਇੱਕ ਕਾਰ ਦੇ ਵਿੱਚ ਗੋਰਾ ਤੇ ਬਿੱਲਾ ਮਡਿਆਲ ਇਹ ਦੋ ਸਾਥੀ ਨੇ, ਕਿਹੜੀ ਗੈਂਗ ਦੇ ਨਾਲ ਨੇ ਅੱਜ ਤੱਕ ਕਲੀਅਰ ਨਹੀਂ ਹੈ, ਪਰ ਇਹ ਜਾ ਰਹੇ ਸਨ, ਦੂਜੀ ਧਿਰ ਨੇ ਇਹਨਾਂ ਦੇ ਉੱਤੇ ਹਮਲਾ ਕੀਤਾ ਤਾਂ ਗੋਲੀਬਾਰੀ ਹੋਈ ਔਰ ਗੋਲੀਬਾਰੀ ਦੇ ਵਿਚਾਲੇ ਜਿਹੜਾ ਗੋਰਾ ਨਾਮ ਦਾ ਸ਼ਖਸ ਆ ਉਸ ਦੀ ਮੌਤ ਹੋ ਗਈ। ਔਰ ਜਿਹੜੀ ਇਸ ਸਮੇਂ ਕਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਸ ਦੇ ਵਿੱਚ ਜਿਹੜੀ ਡੈੱਡ ਬਾਡੀ ਗੋਰੇ ਦੀ ਜਿਹੜੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਉਹ ਨਜ਼ਰ ਆ ਰਹੀ ਹੈ।
ਇੱਕ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦੇ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ, ਗੁਰਪ੍ਰੀਤ ਬਰਿਆ ਗੋਰਾ, ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ, ਜ਼ਖਮੀ।
ਉਹ ਵੀ ਪਤਾ ਲੱਗਾ ਇੰਜਰਡ ਹੈ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਹੋ ਗਈ। ਇਸ ਸਮੇਂ ਬਟਾਲਾ ਗੁਰਦਾਸਪੁਰ ਤੋਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਰਹੇ ਨੇ ਬਿਸ਼ੰਬਰ ਬਿੱਟੂ। ਬਿਸ਼ੰਬਰ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਜਿਹੜੀ ਪੂਰੀ ਵਾਰਦਾਤ ਉੱਥੇ ਇਹ ਕਿਹੜੀਆਂ ਗੈਂਗਸ ਦੇ ਨਾਲ ਸੰਬੰਧ ਰੱਖਦੇ ਨੇ ਜਿਨ੍ਹਾਂ ਦੇ ਵਿਚਾਲੇ ਇਹ ਪੂਰਾ ਗੋਲੀਬਾਰੀ ਗੈਂਗਵਾਰ ਹੋਈ ਹੈ?
ਗੌਰਵ, ਬਿਲਕੁਲ, ਇਹ ਜਿਹੜਾ ਗੁਰਦਾਸਪੁਰ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਕਸਬਾ ਘੁਮਾਣ ਪੈਂਦਾ ਹੈ, ਉਹ ਪਾਸੇ ਘੁਮਾਣ ਦੇ ਬਾਵਾ ਫਿਲਿੰਗ ਸਟੇਸ਼ਨ ਤੇ ਬਿੱਲਾ ਔਰ ਗੋਰਾ ਜਿਹੜੇ ਦੋ ਇੱਕੋ ਗੱਡੀ ਵਿੱਚ ਜਿਹੜੇ ਤੇਲ ਪਾਉਣ ਆਏ ਸੀ ਪੈਟਰੋਲ ਪੰਪ ਤੋਂ, ਤੇ ਤੇਲ ਪਾਉਣ ਦੇ ਦੌਰਾਨ ਹੀ ਦੂਸਰੀ ਗੈਂਗ ਇੱਕ ਆ ਗਿਆ। ਉਹਨਾਂ ਨੇ ਆ ਕੇ ਗੁਰਪ੍ਰੀਤ ਸਿੰਘ ਜਿਹੜਾ ਗੋਰਾ ਤੇ ਉਹਨਾਂ ਤੇ ਬਲਜਿੰਦਰ ਬਿੱਲਾ ਦੇ ਗੋਲੀ ਫਾਇਰਿੰਗ ਸ਼ੁਰੂ ਕਰਤੀ। 15 ਤੋਂ 20 ਰਾਉਂਡ, 20 ਰਾਉਂਡ ਤੋਂ ਜ਼ਿਆਦਾ ਫਾਇਰਿੰਗ ਹੋਈ ਔਰ ਜਿਹੜਾ ਗੋਰਾ ਉਹਦੇ ਵਿੱਚ ਉਸ ਗੋਲੀਬਾਰੀ ਵਿੱਚ ਉਹਦੀ ਡੈਥ ਹੋ ਗਈ ਔਰ ਜਿਹੜਾ ਬਿੱਲਾ ਆ ਉਹ ਜ਼ਖਮੀ ਹੋ ਗਿਆ। ਲੇਕਿਨ ਉੱਥੋਂ ਬਿੱਲੇ ਨੇ ਆਪਣੇ ਜਿਹੜੇ ਸਾਥੀ ਦੀ ਗੋਰੀ ਡੈਡ ਬੋਡੀ ਨਾਲ ਹੀ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਉਹਦਾ ਪਿੱਛਾ ਕੀਤਾ ਉਹ ਉੱਥੋਂ ਡੈੱਡ ਬੋਡੀ ਜਿਹੜੀ ਗੱਡੀ ਛੱਡ ਕੇ ਉਹ ਜਾ ਕੇ ਹਸਪੀਟਲ 'ਚ ਐਡਮਿਟ ਹੋ ਗਿਆ। ਲੇਕਿਨ ਦੂਸਰਾ ਜੋ ਗੈਂਗ ਆ, ਅਜੇ ਤੱਕ ਉਹ ਪਤਾ ਨਹੀਂ ਲੱਗ ਸਕਿਆ। ਪੁਲਿਸ ਅਧਿਕਾਰੀ ਦਾ ਵੀ ਕਹਿਣਾ ਵੀ ਜੋ ਦੂਜਾ ਗੈਂਗਸਟਰ ਨੇ ਗੋਲੀਆਂ ਚਲਾਈਆਂ ਨੇ, ਉਹਨਾਂ ਦਾ ਕੋਈ ਕੀ ਇਹਨਾਂ ਦੀ ਆਪਣੀ ਦੁਸ਼ਮਣੀ, ਕਿੱਦਾਂ ਦੀ ਕਹਾਣੀ ਹੋ ਸਕਦੀ, ਉਹਦੇ ਬਾਰੇ ਜੇ ਪੂਰੀ ਡਿਟੇਲ ਨਹੀਂ ਦਿੱਤੀ ਜਾ ਰਹੀ। ਲੇਕਿਨ ਜੋ ਪੁਲਿਸ ਦਾ ਕਹਿਣਾ ਵੀ ਇਸ ਇੱਕ ਜਿਹੜਾ ਗੋਰੇ ਦੀ ਮੌਤ ਹੋ ਚੁੱਕੀ ਹੈ, ਬਿੱਲਾ ਇੰਜਰਡ ਆ, ਉਹ ਕਿਸੇ ਨਿੱਜੀ ਹਸਪੀਟਲ 'ਚ ਐਡਮਿਟ ਆ, ਉਹ ਆਪਣਾ ਇਲਾਜ ਕਰਾ ਰਿਹਾ। ਲੇਕਿਨ ਜਿਹੜਾ ਦੂਸਰੇ ਗੈਂਗਵਾਰ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ, ਜਿਹੜਾ ਗਰੁੱਪ ਨੇ ਆ ਕੇ ਗੋਲੀ ਚਲਾਈ, ਇੱਕਦਮ 15 ਤੋਂ 20 ਰੌਂਡ ਤੋਂ 20 ਰੌਂਡ ਤੋਂ ਉੱਪਰ ਫਾਇਰਿੰਗ ਹੋ ਗਈ, ਜੋ ਦੱਸਣ ਵਾਲੇ ਸੂਤਰਾਂ ਮੁਤਾਬਕ 30 ਤੋਂ 35 ਰੌਂਡ ਫਾਇਰਿੰਗ ਹੋਈ ਆ। ਲੇਕਿਨ ਉਹਨਾਂ ਨੂੰ ਫੜਨ ਵਾਸਤੇ ਪੁਲਿਸ ਵੱਲੋਂ ਛਾਪੇਮਾਰੀ ਵਗੈਰਾ ਕੀਤੀ ਜਾ ਰਹੀ ਹੈ। ਲੇਕਿਨ ਫਿਲਹਾਲ ਤੁਸੀਂ ਦੇਖ ਸਕਦੇ ਹੋ ਜਿਹੜੀ ਗੋਰੇ ਦੀ ਡੈੱਡ ਬੋਡੀ ਕਾਰ ਵਿੱਚ ਪਾਈ ਹੈ, ਜਿਹੜੀ ਕਾਰ ਵਿੱਚ ਬਿੱਲਾ ਕਾਰ 'ਚ ਪਾ ਕੇ ਉੱਥੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਲੇਕਿਨ ਜਦੋਂ ਉਹ ਜ਼ਖਮੀ ਸੀ, ਜ਼ਖਮੀ ਹਾਲਾਤ ਵਿੱਚ ਪੁਲਿਸ ਨੇ ਪਿੱਛਾ ਕੀਤਾ ਤੇ ਉਹ ਉੱਥੋਂ ਫਰਾਰ ਹੋ ਗਿਆ ਔਰ ਜਾ ਕੇ ਕਿਸੇ ਹਸਪਤਾਲ 'ਚ ਐਡਮਿਟ, ਕਿਉਂਕਿ ਉਹਨੂੰ ਵੀ ਗੋਲੀ ਲੱਗੀ ਹੋਈ ਆ।
ਜੀ
ਔਰ ਪੁਲਿਸ ਅਧਿਕਾਰੀਆਂ ਨੇ ਕਹਿਣਾ ਵੀ ਜਲਦੀ ਜਿਹੜਾ ਗੈਂਗ ਦੂਜਾ ਉਹ ਕਾਬੂ ਕਰ ਲਾਂਗੇ, ਪਤਾ ਚੱਲਾਂਗੇ ਕਿਉਂ ਗੋਲੀ ਚੱਲੀ, ਇਹਨਾਂ ਦੀ ਕੀ ਪੁਰਾਣੀ ਦੁਸ਼ਮਣੀ ਸੀ, ਕਿਉਂਕਿ ਇੱਕ ਮਤਲਬ ਗੈਂਗਵਾਰ ਦਾ ਸਿਸਟਮ ਪੁਰਾਣਾ ਚੱਲਦਾ ਆ ਰਿਹਾ। ਇਹਨੂੰ ਲੈ ਕੇ ਤੁਸੀਂ ਦੇਖ ਸਕਦੇ ਵੀ ਸ਼ਰੇਆਮ ਕਸਬਾ ਘੁਮਾਣ ਵਿੱਚ ਗੋਲੀਆਂ ਚੱਲੀਆਂ ਨੇ, ਰੋਡ ਉੱਤੇ, ਬਲਕਿ ਬਾਬਾ ਫਿਲਿੰਗ ਸਟੇਸ਼ਨ ਪੈਂਦਾ, ਉਹਦੇ ਤੇ ਗੋਲੀਆਂ ਚੱਲੀਆਂ ਨੇ ਔਰ ਕਾਫੀ ਜ਼ਿਆਦਾ ਦੇਰ ਤੱਕ ਫਾਇਰਿੰਗ ਹੁੰਦੀ ਰਹੀ ਹੈ। ਤੁਸੀਂ ਸੀਸੀਟੀਵੀ 'ਚ ਦੇਖ ਸਕਦੇ ਹੋ ਕਿ ਫਾਇਰਿੰਗ ਕਾਫੀ ਲੰਬੀ ਦੇਰ ਤੱਕ ਫਾਇਰਿੰਗ ਹੁੰਦੀ ਰਹੀ ਹੈ ਔਰ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਦਾ ਇਹੀ ਕਹਿਣਾ ਕਿ ਫਿਲਹਾਲ ਦੂਸਰੇ ਗਰੁੱਪ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬਿੱਲੇ ਦਾ ਜਿਹੜਾ ਇਲਾਜ ਕਰਾਇਆ ਜਾ ਰਿਹਾ ਜੀ।
ਠੀਕ ਹੈ, ਚਲੋ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਗੋਰਾ ਬਰਿਆਰ ਨਾਮ ਦਾ ਨੌਜਵਾਨ ਹੈ ਜਿਸ ਦੀ ਮੌਤ ਹੋਈ ਹੈ। ਇਹ ਘੁਮਾਣ ਕਸਬਾ, ਇਹ ਬਟਾਲਾ ਦੇ ਵਿੱਚ ਪੈਂਦਾ ਹੈ, ਇਹ ਉੱਥੇ ਪੂਰੀ ਘਟਨਾ ਵਾਪਰੀ।